ਗੁਰੂ ਜੀ ਦੀ ਦਿਆਲਤਾ ਹੋਈ, ਦਇਆ ਹੋਈ ਆਪਣੇ ਤੇ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨ। ਕਲਯੁਗ ਦੇ ਵਿੱਚ ਗੁਰੂ ਮਹਾਰਾਜ ਜੀ ਕਹਿੰਦੇ ਕੀਰਤਨ ਜਿਹੜਾ ਪ੍ਰਧਾਨ ਹੈ, ਧਿਆਨ ਲੱਗ ਜਾਂਦਾ ਹੈ, ਪ੍ਰੇਮ ਆਉਂਦਾ ਜਦੋਂ ਆਪਾਂ ਗਾਉਣੇ ਹੈ। ਸਤਿਗੁਰੂ ਮਹਾਰਾਜ ਜੀ ਦੀ ਬੜੀ ਪਿਆਰੀ ਬਾਣੀ ਹੈ। ਸਾਧ ਸੰਗਤ, ਗੁਰਬਾਣੀ ਨੂੰ ਸੁਣ ਲਈਏ, ਗੁਰਬਾਣੀ ਨੂੰ ਪੜ੍ਹ ਲਈਏ, ਬਹੁਤ ਫਲ ਮਿਲਦਾ ਹੈ ਗੁਰੂ ਪਿਆਰੇ। ਜਿਹੜੇ ਵੱਡੇ ਭਾਗਾਂ ਵਾਲੇ ਹੁੰਦੇ ਐ, ਉਹ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਆ ਕੇ ਬੈਠਦੇ ਐ। ਜਿਹਦੇ ਬਹੁਤ ਪੁੰਨ ਕੀਤੇ ਹੁੰਦੇ ਐ, ਪੂਰਬਲਾ ਕੋਈ ਕਰਮ ਜਾਗਦਾ ਹੈ ਗੁਰੂ ਪਿਆਰਿਓ। ਫਿਰ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆ ਕੇ ਬੈਠਣਾ, ਪ੍ਰਮਾਤਮਾ ਦੇ ਗੁਣ ਗਾਉਣੇ, ਉਹਦੀ ਯਾਦ ਵਿੱਚ ਜੁੜਨਾ ਬਹੁਤ ਵੱਡੇ ਪੁੰਨਾਂ ਦੀ ਨਿਸ਼ਾਨੀ ਹੈ। ਇਹ ਉਦੋਂ ਹੁੰਦਾ ਜਦੋਂ ਗੁਰੂ ਜੀ ਦੀ ਕਿਰਪਾ ਹੁੰਦੀ ਹੈ। ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਜਦੋਂ ਕਿਰਪਾ ਹੋ ਜਾਂਦੀ ਉਦੋਂ ਸਹਾਇਤਾ ਕਰਦੇ ਆ ਸਤਿਗੁਰੂ ਮਹਾਰਾਜ। ਤੇ ਫਿਰ ਜਿਹੜਾ ਚਰਨਾਂ ਵਿੱਚ ਆ ਜਾਂਦਾ ਹੈ ਪਾਤਸ਼ਾਹ ਦੇ, ਗੁਰੂ ਮਹਾਰਾਜ ਜੀ ਦੇ, ਫਿਰ ਤਾਤੀ ਵਾਉ ਨ ਲੱਗਈ, ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ ਰਾਮ ਕਾ ਦੁਖ ਲਗੇ ਨਾ ਪਾਈ। ਸਤਿਗੁਰ ਪੂਰਾ ਭੇਟਿਆ ਜਿਨ ਬੰਤ ਬਣਾਈ, ਰਾਮ ਨਾਮ ਕਉ ਦੀਆ ਏਕਾ ਲਿਵ ਲਾਈ। ਫਿਰ ਤੱਤੀ ਵਾ ਨਹੀਂ ਲੱਗਣ ਦਿੰਦਾ ਸਤਿਗੁਰੂ, ਆਪਣੇ ਭਗਤਾਂ ਨੂੰ, ਆਪਣੇ ਸੇਵਕਾਂ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਦਾ ਹੈ। ਫਿਰ ਕਹਿੰਦੇ ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਕਹਿੰਦੇ ਉਹਨੂੰ ਕਿਵੇਂ ਦੁੱਖ ਆ ਸਕਦਾ ਕੋਈ? ਉਹ ਤੇ ਪਰਮਾਤਮਾ ਦੇ ਨਾਮ ਦੇ ਨਾਲ ਜਿਹੜਾ ਜੁੜ ਜਾਂਦਾ ਹੈ। ਜਿਹਨੇ ਸੱਜਣ ਸਤਿਗੁਰੂ ਨੂੰ ਬਣਾ ਲਿਆ, ਜਿਹਨੇ ਮਿੱਤਰ ਸਤਿਗੁਰੂ ਨੂੰ ਬਣਾ ਲਿਆ, ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ। ਜਿਹਨੇ ਤੂੰ ਗੁਰੂ ਨੂੰ ਪਿਤਾ ਬਣਾ ਲਿਆ, ਮਾਤਾ ਬਣਾ ਲਿਆ ਗੁਰੂ ਪਿਆਰਿਓ, ਜਿਹਨੇ ਮਿੱਤਰ ਬਣਾ ਲਿਆ ਸਤਿਗੁਰੂ ਨੂੰ, ਉਹਦੇ ਤੇ ਬੜੀ ਕਿਰਪਾ ਹੋ ਜਾਂਦੀ ਹੈ ਗੁਰੂ ਪਿਆਰਿਓ। ਤੇ ਪਰਮਾਤਮਾ ਦਾ ਨਾਮ ਆ ਜਿਹੜਾ ਕਲਯੁਗ ਦੇ ਵਿੱਚ ਮਹਾਨਤਾ ਹੀ ਨਾਮ ਨੂੰ ਦਿੱਤੀ ਗਈ ਹੈ। ਜਿਹੜਾ ਨਾਮ ਜਪਦਾ ਹੈ, ਤੇ ਨਾਮ ਦੀ ਗੱਲ ਹੈ ਜਿਹੜੀ ਸਤਸੰਗਤ ਦੇ ਵਿੱਚੋਂ ਮਿਲਦੀ ਹੈ, ਤੇ ਜਿਹੜੇ ਸਤਸੰਗਤ ਦੇ ਵਿੱਚ ਆ ਜਾਂਦੇ ਉਹ ਤਰ ਜਾਂਦੇ ਹੈ।
ਸਾਧ ਸੰਗਤ, ਇਸ ਕਰਕੇ ਆਪਣੇ ਮਨਾਂ ਨੂੰ ਇਕਾਗਰ ਕਰਕੇ ਬੈਠੀਏ, ਜਿੰਨਾ ਸਮਾਂ ਵੀ ਆਪਾਂ ਗੁਰੂ ਜੀ ਦੇ ਚਰਨਾਂ ਵਿੱਚ ਬੈਠਣਾ, ਕਿਉਂਕਿ ਸਤਿਗੁਰੂ ਮਹਾਰਾਜ ਦੀਆਂ ਕਥਾ ਕਹਾਣੀਆਂ ਬੜੀਆਂ ਲੰਮੀਆਂ, ਆਪਣੀ ਛੋਟੀ ਹੈ ਜੀਭ, ਆਪਾਂ ਪਰਮਾਤਮਾ ਦੇ ਗੁਣ ਨਹੀਂ ਗਾ ਸਕਦੇ, ਉਹ ਬੇਅੰਤ ਹੈ ਗੁਰਮੁਖ ਪਿਆਰਿਓ। ਪਰ ਜਿਹੜਾ ਗਾਊਗਾ ਗੁਰਮੁਖ ਪਿਆਰਿਓ ਨੂੰ ਸ਼ਾਂਤੀ ਮਿਲੂ, ਆਨੰਦ ਮਿਲੂ, ਇਹਦੇ ਵਿੱਚ ਆਨੰਦ ਹੈ। ਤਾਂ ਹੀ ਕਹਿੰਦੇ ਆ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ। ਕਿਰਪਾ ਕਰੇ ਪਿਆਰਿਆ, ਕਰ ਕਿਰਪਾ ਕਲਵਾ ਕੱਟੇ ਗਿਆਨ ਅੰਜਨ ਸਾਰਿਆ। ਗੁਰੂ ਜੀ ਦੀ ਕਿਰਪਾ ਦੇ ਨਾਲ ਜਿਹੜਾ ਗਿਆਨ ਮਿਲ ਜਾਂਦਾ ਹੈ, ਕੀ ਗਿਆਨ ਮਿਲਦਾ ਵੀ ਪਰਮਾਤਮਾ ਦੇ ਨਾਮ ਤੋਂ ਬਿਨਾਂ ਸਾਡਾ ਕੋਈ ਬੇਲੀ ਨਹੀਂ, ਕੋਈ ਮਦਦਗਾਰ ਨਹੀਂ। ਦੁਨੀਆ ਦੇ ਵਿੱਚ ਮੈਂ ਬਥੇਰੇ ਮਿੱਤਰ ਬਣਾਏ, ਬਥੇਰਿਆਂ ਦੇ ਨਾਲ ਮਿੱਤਰਤਾ ਪਾਈ, ਬਥੇਰਿਆਂ ਨੂੰ ਆਪਣੇ ਬਣਾਇਆ, ਪਰ ਪਤਾ ਲੱਗਦਾ ਕਹਿੰਦੇ ਜਦੋਂ ਔਖਾ ਸਮਾਂ ਆ ਜਾਂਦਾ ਉਦੋਂ ਕੌਣ ਨਾਲ ਖੜਦਾ ਹੈ, ਕੌਣ ਖੜਦਾ ਹੈ ਨਾਲ? ਉਦੋਂ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਪਰਮਾਤਮਾ ਨਾਲ ਖੜਦਾ ਹੈ। ਪਰਮਾਤਮਾ ਖਲੋ ਜਾਂਦਾ ਨਾਲ, ਵਿੱਚ ਕਰਤਾ ਪੁਰਖ ਖਲੋਆ ਬਾਲ ਨਾ ਵਿੰਗਾ ਹੋਆ। ਕਹਿੰਦੇ ਵੀ ਕਰਤਾ ਪੁਰਖ ਹੈ ਜਿਹੜਾ ਨਾਲ ਖੜ ਜਾਂਦਾ ਹੈ, ਹੈ ਤੇ ਆਪਣੇ ਨਾਲ ਹੀ ਹੈ। ਆਪਾਂ ਭੁੱਲੇ ਹੋਏ ਆ, ਮੈਂ ਹਮੇਸ਼ਾ ਇਹ ਬੇਨਤੀ ਅਰਜ਼ ਕਰਦਾ ਰਹਿਣਾ, ਆਪਾਂ ਭੁੱਲ ਗਏ ਪਰਮਾਤਮਾ ਨੂੰ, ਕਿਤੇ ਨਹੀਂ ਗਿਆ ਪਰਮਾਤਮਾ, ਕਿਤੇ ਜੰਗਲਾਂ ਦੇ ਵਿੱਚ ਨਹੀਂ ਰਹਿੰਦਾ, ਕਿਸੇ ਬਾਹਰਲੇ ਦੇਸ਼ ਵਿੱਚ ਨਹੀਂ ਰਹਿੰਦਾ, ਸਭ ਥਾਈਂ ਰਹਿੰਦਾ ਹੈ ਪਰਮਾਤਮਾ, ਸਭ ਥਾਈਂ ਪਰਮਾਤਮਾ ਹੈ। ਆਪਾਂ ਭੁੱਲ ਗਏ, ਜਿਵੇਂ ਘਰਾਂ ਦੇ ਵਿੱਚ ਕੋਈ ਆਪਾਂ ਵਸਤੂ ਰੱਖ ਕੇ, ਕੋਈ ਚੀਜ਼ ਰੱਖ ਕੇ ਭੁੱਲ ਜਾਂਦੇ ਆ, ਫਿਰ ਜਦੋਂ ਯਾਦ ਆ ਜਾਂਦੀ ਪਤਾ ਲੱਗਦਾ ਹਾਂ ਵੀ ਉਹ ਤੇ ਘਰੇ ਸੀ, ਆਪਾਂ ਬਾਹਰ ਭਾਲਦੇ ਰਹੇ। ਹਿਰਦੇ ਰੂਪੀ ਘਰ ਦੇ ਵਿੱਚ ਬੈਠਾ ਪਰਮਾਤਮਾ, ਅੰਦਰ ਬੈਠਾ ਪਰਮਾਤਮਾ। ਤੇ ਜਦੋਂ ਯਾਦ ਕਰਾਂਗੇ ਗੁਰਮੁਖ ਪਿਆਰੇ, ਉਹ ਗੈਬੀ ਸ਼ਕਤੀ ਸਾਡੇ ਅੰਦਰ ਬੈਠੀ ਹੈ। ਵੇਖੋ ਕਿੱਡਾ ਮਹਾਨ ਹੈ ਪਰਮਾਤਮਾ, ਆਪਾਂ ਨੂੰ ਸਾਰਿਆਂ ਨੂੰ ਬਣਾਇਆ, ਸੰਪੂਰਨ ਬਣਾਇਆ, ਆਪਣੀ ਚੇਤਨਾ ਪਾਈ ਸਰੀਰ ਦੇ ਵਿੱਚ ਆਪਣੇ ਸਾਰਿਆਂ ਦੇ, ਜੀਭ ਦਿੱਤੀ ਬੋਲਣ ਨੂੰ, ਕੰਨ ਦਿੱਤੇ ਸੁਣਨ ਵਾਸਤੇ, ਔਰ ਅੱਖਾਂ ਦਿੱਤੀਆਂ ਦਿੱਤੀਆਂ ਜਿਹੜੀਆਂ ਦੇਖਣ ਵਾਸਤੇ। ਜਿਹਨੇ ਬਣਾਇਆ ਆਪਾਂ ਨੂੰ ਆਪ ਗੁਪਤ ਹੋ ਗਿਆ, ਆਖੋ ਸਤਨਾਮ। ਬਣਾਉਣ ਵਾਲਾ ਆਪਾਂ ਨੂੰ ਦਿਸਦਾ ਹੀ ਨਹੀਂ, ਉਹ ਵੇਖੈ ਉਹਨਾਂ ਨਜ਼ਰ ਨਾ ਆਵੇ ਬਹੁਤਾ ਇਹੋ ਵਡਾਨ। ਉਹ ਤੇ ਸਾਰਿਆਂ ਨੂੰ ਦੇਖੀ ਜਾਂਦਾ ਹੈ, ਪਰ ਆਪਾਂ ਨੂੰ ਨਜ਼ਰ ਨਹੀਂ ਆਉਂਦਾ ਉਹ। ਗੁਰਮੁਖ ਪਿਆਰਿਓ, ਪਰਮਾਤਮਾ ਸਾਡੇ ਨੇੜੇ, ਉਹਨੂੰ ਯਾਦ ਕਰਨਾ ਚਾਹੀਦਾ, ਹਰ ਵਕਤ ਯਾਦ ਕਰਨਾ ਚਾਹੀਦਾ।
ਵਾਹਿਗੁਰੂ ਦਾ ਨਾਮ ਹਰ ਵਕਤ ਯਾਦ ਸਾਡੇ ਚਿੰਤਨ ਵਿੱਚ ਹੋਵੇ। ਬਸ ਯਾਦ ਕਰੀ ਚੱਲੋ, ਕਰੀ ਚੱਲੋ, ਕਰੀ ਚੱਲੋ, ਕਰੀ ਚੱਲੋ, ਇੱਕ ਦਿਨ ਕਿਰਪਾ ਹੋ ਜਾਂਦੀ ਹੈ, ਫਿਰ ਭੁੱਲਦਾ ਹੀ ਨਹੀਂ ਗਾ। ਯਾਦ ਕਰਨਾ ਪਊਗਾ, ਤੇ ਜਦੋਂ ਯਾਦ ਕਰਦਿਆਂ ਕਰਦਿਆਂ ਪ੍ਰਾਪਤੀ ਹੋ ਗਈ, ਫਿਰ ਪਤਾ ਲੱਗੂ ਵੀ ਤੇ ਸੌਖਾ ਹੀ ਸੀਗਾ। ਸਭ ਤੋਂ ਸੌਖਾ ਹੈ ਪ੍ਰਮਾਤਮਾ ਨੂੰ ਯਾਦ ਕਰਨਾ, ਸਭ ਤੋਂ ਔਖਾ ਹੈ ਪ੍ਰਮਾਤਮਾ ਨੂੰ ਯਾਦ ਕਰਨਾ। ਗੁਰੂ ਪਿਆਰਿਓ, ਸੌਖਾ ਵੀ ਹੈ ਔਰ ਔਖਾ ਵੀ ਹੈ। ਆਪਾਂ ਗੱਲਾਂ ਕਰ ਸਕਦੇ ਹਾਂ ਦੁਨੀਆਦਾਰਾਂ ਦੀਆਂ, ਦੁਨਿਆਵੀ ਗੱਲਾਂ ਕਰ ਸਕਦੇ ਹਾਂ, ਪਰ ਚੇਤੇ ਨਹੀਂ ਆਉਂਦਾ ਪਰਮਾਤਮਾ। ਤਾਈਓ ਕਰਕੇ ਤਾਂ ਸਤਸੰਗ ਦੇ ਵਿੱਚ ਆਉਣ ਨੂੰ ਮਹਾਰਾਜ ਨੇ ਕਿਹਾ ਵੀ ਸਤਸੰਗ ਦੇ ਵਿੱਚੋਂ ਆਓ, ਆਓ ਸਤਸੰਗ ਦੇ ਵਿੱਚ। ਇੱਥੇ ਉਹ ਅਕਾਲ ਪੁਰਖ ਵਾਹਿਗੁਰੂ ਸਭ ਦੁਨੀਆ ਦਾ ਮਾਲਕ ਹੈ, ਜਿਹਨੇ ਸਾਨੂੰ ਬਣਾਇਆ, ਜਿਹਦੀ ਕਿਰਪਾ ਦੇ ਨਾਲ ਅਸੀਂ ਦੇਖ ਰਹੇ ਹਾਂ, ਬੋਲ ਰਹੇ ਹਾਂ। ਗੁਰਮੁਖ ਪਿਆਰਿਓ, ਉਹ ਸਾਨੂੰ ਚਿੱਤ ਆ ਜਾਵੇ ਕਿਤੇ ਸਾਨੂੰ, ਤਾਂ ਕਰਕੇ ਪ੍ਰਮਾਤਮਾ ਦੀ, ਗੁਰੂ ਮਹਾਰਾਜ ਜੀ ਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਦੁਨੀਆ ਦੇ ਵਾਲੀ, ਸਰਬ ਧਰਮਾਂ ਦੇ ਸਾਂਝੇ ਸਤਿਗੁਰੂ, ਉਹਨਾਂ ਦੇ ਚਰਨਾਂ ਦੇ ਵਿੱਚ ਆਪਾਂ ਤਾਈਓ ਆ ਕੇ ਬੈਠਦੇ ਹਾਂ। ਗੁਰਮੁਖ ਪਿਆਰਿਓ, ਆਪਣੇ ਤੇ ਕਿਰਪਾ ਹੋਈ ਹੈ ਸਤਿਗੁਰੂ ਮਹਾਰਾਜ ਜੀ ਦੀ ਔਰ ਸੰਤਾਂ ਮਹਾਂਪੁਰਖਾਂ ਦੀ, ਉਹਨਾਂ ਦੀ ਕਿਰਪਾ ਦੇ ਨਾਲ ਆਪਾਂ ਗੁਰਮੁਖ ਪਿਆਰਿਓ ਸਤਸੰਗ ਦੀਆਂ ਅਮੋਲਕ ਘੜੀਆਂ ਦੇ ਆਨੰਦ ਮਾਣ ਰਹੇ ਹਾਂ। ਆਨੰਦ ਹੀ ਹੈ। ਦੇਖੋ, ਇੱਥੇ ਮਨ ਨੂੰ ਸ਼ਾਂਤੀ ਆ ਗਈ, ਜਿੱਥੇ ਮਰਜ਼ੀ ਜਾ ਕੇ ਬੈਠ ਜਾਓ। ਮੈਂ ਅੱਗੇ ਵੀ ਬੇਨਤੀ ਕਰਦਾ ਰਹਿਣਾ, ਭਾਵੇਂ ਏਸੀ ਵਿੱਚ ਜਾ ਕੇ ਬੈਠ ਜਾਓ, ਗਰਮੀ ਹੈ, ਉੱਥੇ ਬੈਠਾ ਵੀ ਸਰੀਰ ਤਾਂ ਤੁਹਾਡਾ ਸਰੀਰ ਆ ਜਿਹੜਾ, ਇਹਨੂੰ ਤੇ ਠੰਡ ਲੱਗ ਸਕਦੀ ਹੈ, ਤੇ ਅੰਦਰੋਂ ਮਨ ਤਪੀ ਜਾਂਦਾ ਹੈ ਆਪਣਾ ਮਨ ਆ ਜਿਹੜਾ। ਗੁਰੂ ਮਹਾਰਾਜ ਕਹਿੰਦੇ ਤੂੰ ਯਤਨ ਕਰਦਾ ਸਰੀਰ ਵਾਸਤੇ, ਇਹਨੂੰ ਸੁਖੀ ਕਰਨ ਵਾਸਤੇ, ਇਹਨੂੰ ਆਨੰਦ ਦੇਣ ਵਾਸਤੇ, ਕਹਿੰਦੇ ਮਨ ਤੇਰਾ ਤਪਦਾ ਰਹਿੰਦਾ, ਮਨ ਤੇਰਾ ਭੁੱਜਦਾ ਰਹਿੰਦਾ ਭੱਠੀ ਦੇ ਦਾਣਿਆਂ ਵਾਂਗੂ। ਤੇ ਗੁਰਮੁਖ ਪਿਆਰਿਓ, ਇੱਥੇ ਬੈਠ ਕੇ ਦੇਖੋ, ਇੱਥੇ ਕਹਿੰਦੇ ਮਨ ਵੀ ਸੁਖੀ ਹੋ ਜਾਂਦਾ, ਤਨ ਵੀ ਸੁਖੀ ਹੋ ਜਾਂਦਾ। ਕਰ ਇਸ਼ਨਾਨ, ਇੱਥੇ ਆ ਕੇ ਇਸ਼ਨਾਨ ਹੋ ਰਿਹਾ ਆਪਣਾ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਕਹਿੰਦੇ ਆਪਣੇ ਪ੍ਰਭੂ ਨੂੰ ਯਾਦ ਕਰ ਤੂੰ, ਉਹਦੀ ਯਾਦ ਵਿੱਚ ਆਪਣੇ ਮਨ ਦਾ ਇਸ਼ਨਾਨ ਕਰਾ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਆ ਗਈ ਨਾ ਗੱਲ, ਮਨ ਵੀ ਸ਼ਾਂਤ ਆ ਕਹਿੰਦੇ ਤੇ ਤਨ ਵੀ ਸ਼ਾਂਤ ਆ। ਮਨ ਤਨ ਭਏ ਅਰੋਗਾ, ਕਹਿੰਦੇ ਮਨ ਦੁਖੀ ਸੀਗਾ, ਕਹਿੰਦੇ ਉਹ ਵੀ ਸ਼ਾਂਤ ਹੋ ਗਿਆ, ਅਰੋਗ ਹੋ ਗਿਆ। ਕਿੰਨੇ ਵਿਚਾਰ ਚੱਲ ਰਹੇ ਆ ਮਨ ਦੇ ਵਿੱਚ ਸਾਡੇ ਬੁਰੇ ਭਲੇ। ਮਨ ਤਨ ਭਏ ਅਰੋਗਾ, ਕੋਟ ਬਿਗਨ ਲਾਥੇ ਪ੍ਰਭ ਸ਼ਰਨਾ। ਕਹਿੰਦੇ ਜਦੋਂ ਤੂੰ ਸ਼ਰਨ ਵਿੱਚ ਆ ਗਿਆ ਗੁਰੂ ਦੇ, ਕਹਿੰਦੇ ਕਰੋੜਾਂ ਪਾਪ ਤੇਰੇ ਲਹਿ ਜਾਣੇ ਆ, ਇੰਨਾ ਫਲ ਮਿਲਦਾ। ਕੋਟ ਬਿਗਨ ਲਾਥੇ ਪ੍ਰਭ ਸਰਨਾ, ਪ੍ਰਗਟੇ ਭਲੇ ਸੰਜੋਗਾ। ਕਹਿੰਦੇ ਤੇਰੇ ਭਲੇ ਸੰਜੋਗ ਹੋਏ ਆ, ਤੇਰੇ ਚੰਗੇ ਕਰਮ ਐ, ਤੂੰ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਆ ਗਿਆ। ਘਰੋਂ ਆਪਾਂ ਸਰੀਰ ਦਾ ਇਸ਼ਨਾਨ ਕਰਾ ਕੇ ਲਿਆਏ ਆ, ਪਰ ਇੱਥੇ ਸਤਿਗੁਰੂ ਮਹਾਰਾਜ ਕਹਿੰਦੇ ਮਨ ਦਾ ਇਸ਼ਨਾਨ ਵੀ ਤੇਰਾ ਹੋਣਾ ਚਾਹੀਦਾ। ਤੇ ਜਦੋਂ ਮਨ ਦਾ ਮਨ ਦੀ ਗੱਲ ਕਰਦੇ ਆ ਗੁਰੂ ਮਹਾਰਾਜ, ਫਿਰ ਸਾਡੇ ਉੱਤੇ ਕਿਰਪਾ ਹੋ ਜਾਂਦੀ ਹੈ ਗੁਰਮੁਖ ਪਿਆਰਿਓ। ਜਦੋਂ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਹੈ, ਫਿਰ ਆਪਣੇ ਇੱਥੇ ਜਿਹੜੇ ਸੰਜੋਗ ਜਾਗਦੇ ਹੈ, ਕਿਰਪਾ ਹੁੰਦੀ ਹੈ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਕਹਿੰਦੇ ਪੂਰਬਲਾ ਕਰਮ ਕੋਈ ਜਾਗਦਾ ਤਾਂ ਕਰਕੇ ਸਤਸੰਗ ਦੇ ਵਿੱਚ ਆਇਆ ਜਾਂਦਾ, ਤਾਈਓ ਮਿਲੀ ਹੈ ਸਤਸੰਗਤ। ਕੋਈ ਪੂਰਬਲਾ ਕਰਮ ਮੇਰਾ ਜਾਗਿਆ, ਤਾਈਓ ਸਤ ਸੰਗਤ ਮਿਲੀ। ਕੋਈ ਪੂਰਬਲਾ ਕਰਮ ਮੇਰਾ ਜਾਗਿਆ, ਤਾਈਓ ਸਤ ਸੰਗਤ ਮਿਲੀ। ਮੇਰਾ ਪੂਰਬਲਾ ਕਰਮ ਕੋਈ ਜਾਗਿਆ, ਕਰਮ ਕੋਈ ਜਾਗਿਆ, ਤਾਈਓ ਸਤ ਸੰਗਤ ਮਿਲੀ। ਮੇਰਾ ਪੂਰਬਲਾ ਕਰਮ ਕੋਈ ਜਾਗਿਆ, ਤਾਈਓ ਸਤ ਸੰਗਤ ਮਿਲੀ। ਬੋਲੋ ਬੋਲੋ ਸਾਧ ਸੰਗਤ ਬੋਲੋ, ਤੁਸੀਂ ਬੋਲੋ। ਲਾ ਕਰਮ ਕੋਈ ਜਾਗਿਆ, ਮੇਰਾ ਪੂਰਬਲਾ ਕਰਮ ਕੋਈ ਜਾਗਿਆ, ਤਾਈਓ ਸਤ ਸੰਗਤ ਮਿਲੀ। ਬੋਲੋ ਤਾਈਓ ਸਤ ਸੰਗਤ ਮਿਲੀ। ਮੇਰਾ
ਮੇਰਾ ਪੂਰਬਲਾ ਕਰਮ ਕੋਈ ਜਾਗਿਆ, ਤਾਈਓ ਸਤ ਸੰਗ ਮਿਲ।
ਪਿਆਰੇ ਜੀ, ਤਾਈਓ ਸਤ ਸੰਗਤ ਮਿਲੀ। ਪਿਆਰੇ ਜੀ, ਤਾਈਓ ਸਤ ਸੰਗਤ ਮਿਲੀ।